ਬਸੰਤ ਮਹੱਲਾ ਪਹਿਲਾ ਦੁਬਦਾ ਦੁਰਮਤ ਅੰਦਲੀ ਕਾਰ ਮਨ ਮੁਖ ਪਰ ਮੈਂ ਵਾਂਜ ਗੁਬਾਰ ਮਨ ਅੰਦਲਾ ਅੰਦਲੀ ਮਤ ਲਾਗੈ ਗੁਰ ਕਰਨੀ ਬਿਨ ਭਰਮ ਨਾ ਭਾਗੈ ਰਹਾਉ ਮਨ ਮੁਖ ਅੰਦਲੇ ਗੁਰਮਤ ਨਾ ਭਾਈ ਪਸ਼ੂ ਭਏ ਅਬਮਾਨ ਨਾ ਜਾਈ ਲੱਖ 84 ਜਨਤੇ ਅਪਾਏ ਮੇਰੇ ਠਾਕੁਰ ਪਾਣੇ ਸਿਰਜ ਸਮਾਏ ਸਗਲੀ ਭੂਲੇ ਨਹੀਂ ਸ਼ਬਦ ਅਚਾਰ ਸੋ ਸਮਝੈ ਜਿਸ ਗੁਰ ਕਰਤਾਰ ਗੁਰ ਕੇ ਚਾਕਰ ਠਾਕੁਰ ਪਾਣੇ ਬਖਸ਼ ਲੀਏ ਨਾਹੀ ਜਮ ਕਾਣੀ ਜਿਨ ਕਾ ਹਿਰਦੈ ਕੋ ਪਾਇਆ ਆਪੇ ਮਿਲੇ ਪਰਮ ਚਕਾਇਆ ਬੇਮੁਹਤਾਜ ਬੇਅੰਤ ਅਪਾਰਾ ਸੱਚ ਪਤੀ ਜੈ ਕਰਨ ਹਾਰਾ ਨਾਨਕ ਫੂਲੇ ਗੁਰ ਸਮਝਾਵੇ ਏਕ ਦਿਖਾਵੇ ਸਾਚਿ ਟਕਾਵੇ ਬਸੰਤ ਮਹੱਲਾ ਪਹਿਲਾ ਆਪੇ ਭਵਰਾ ਫੂਲ ਬੇਲ ਆਪੇ ਸੰਗਤ ਮੀਤ ਮੇਲ ਐਸੀ ਭਵਰਾ ਬਾਸਲੇ ਤਰ ਵਰ ਫੂਲੇ ਬਨ ਹਰੀ ਰਹਾਉ ਆਪੇ ਕਵਲਾ ਕੰਤ ਆਪ ਆਪੇ 라ਵੇ ਸ਼ਬਦ ਥਾਪ ਆਪੇ ਬਸ਼ਰੂ ਗਊ ਖੀਰ ਆਪੇ ਮੰਦਰ ਥੰਮ ਸਰੀਰ ਆਪੇ ਕਰਨੀ ਕਰਨ ਹਾਰ ਆਪੇ ਗੁਰਮੁਖ ਕਰ ਵਿਚਾਰ ਤੂੰ ਕਰ ਕਰ ਦੇਖਹਿ ਕਰਨ ਹਾਰ ਜੋਤ ਜੀ ਅਸੰਖ ਦੇ ਆਧਾਰ ਤੂੰ ਸਰ ਸਾਗਰ ਗੁਣ ਗਹੀਰ ਤੂੰ ਅਕਲ ਨਿਰੰਜਨ ਪਰਮਹੀਰ ਤੂੰ ਆਪੇ ਕਰਤਾ ਕਰਨ ਜੋਗ ਨੇ ਕੇਵਲ ਰਾਜਨ ਸੁਖੀ ਲੋਗ ਨਾਨਕ ਧਰਾਪੇ ਹਰ ਨਾਮ ਸੁਆਦ ਬਿਨ ਹਰ ਗੁਰ ਪ੍ਰੀਤਮ ਜਨਮ ਬਾਦ ਬਸੰਤ ਹੰਡੋਲ ਮਹੱਲਾ ਪਹਿਲਾ ਘਰ ਦੂਜਾ ਇੱਕ ਓੰਕਾਰ ਸਤ ਗੁਰ ਪ੍ਰਸਾਦ 9 7 14 3 4 ਕਰ ਮਹਲਤ ਚਾਰ ਬਹਾਲੀ ਚਾਰੇ ਦੀਵੇ ਚਹ ਹੱਥ ਦੀਏ ਏਕਾ ਏਕਾ ਵਾਰੀ ਮਹਿਰਮਾਨ ਮਦਸੂਦਨ ਮਾਦੋ ਐਸੀ ਸਖਤ ਤੁਮਾਰੀ ਰਹਾਉ ਕਰ ਕਰ ਲਸ਼ਕਰ ਪਾਵਕ ਤੇਰਾ ਧਰਮ ਕਰੇ ਸਿੱਖਦਾਰੀ ਧਰਤੀ ਦੇਗ ਮਿਲੇ ਇਕਵੇਰਾ ਭਾਗ ਤੇਰਾ ਪੰਡਹਾਰੀ ਨਾ ਸਾਬੂਰ ਹੋਵੇ ਫਿਰ ਮੰਗੇ ਨਾਰਦ ਕਰੇ ਖੁਆਰੀ ਲੱਭ ਅੰਧੇਰਾ ਬੰਦੀ ਖਾਨਾ ਔਗਣ ਪੈਰ ਲੋਹਾਰੀ ਉਂਜੀ ਮਾਰ ਪਵੈ ਨਿਤ ਮੁਦਗਰ ਪਾਪ ਕਰੇ ਕੋਟਵਾਰੀ ਭਾਵੇਂ ਚੰਗਾ ਭਾਵੇਂ ਮੰਦਾ ਜੈਸੀ ਨਦਰ ਤੁਮਾਰੀ ਆਦਪੁਰਖ ਕੋ ਅੱਲਾਹ ਕਹੀਐ ਸੇਖਾਂ ਆਈ ਵਾਰੀ ਦੇਵਲ ਦੇਵਤਿਆਂ ਕਰ ਲਾਗਾ ਐਸੀ ਕੀਰਤ ਚਾਲੀ ਕੂਜਾ ਬਾਗ ਨਿਵਾਜ ਮਸੱਲਾ ਨੀਲ ਰੂਪ ਬਨਵਾਰੀ ਕਰ ਕਰ ਮੀਆਂ ਸਭ ਨਾ ਜੀਆਂ ਬੋਲੀ ਔਰ ਤੁਮਾਰੀ ਜੇ ਤੂੰ ਮੀਰ ਮਹੀਪਤ ਸਾਹਿਬ ਕੁਦਰਤ ਕੌਣ ਹਮਾਰੀ ਚਾਰੇ ਕੁੰਟ ਸਲਾਮ ਕਰਹਿਂਗੀ ਘਰ ਘਰ ਸਿਫਤ ਤੁਮਹਾਰੀ ਤੀਰਤ ਸਿਮਰਤ ਪੁੰਨ ਦਾਨ ਕਿਸ਼ਲਾ ਮਿਲੈ ਦਿਹਾੜੀ ਨਾਨਕ ਨਾਮ ਮਿਲੈ ਵਡਿਆਈ ਮੇਕਾ ਘੜੀ ਸੰਭਾਲੀ ਪਸੰਦ ਤਹੰਡੋਲ ਘਰ ਦੂਜਾ ਮਹੱਲਾ ਚੌਥਾ ਏਕ ਓ ਅੰਕਾਰ ਸਤਗੁਰ ਪ੍ਰਸਾਦ ਕਾਇਆ ਨਗਰ ਇਕ ਬਾਲਕ ਵਸਿਆ ਹਿਨ ਪਲ ਤੇਰ ਨਾ ਰਹਾਈ ਅਨਕ ਉਪਾਵ ਯਤਨ ਕਰ ਥਾਕੇ ਬਾਰੰਬਾਰ ਪਰਮਾਈ ਮੇਰੇ ਠਾਕਰ ਬਾਲਕ ਇਕਤ ਘਰ ਆਣ ਸਤਗੁਰ ਮਿਲੈ ਤਾਂ ਪੂਰਾ ਪਾਈਐ ਪਾਜੇ ਰਾਮ ਨਾਮ ਨੀਸ਼ਾਨ ਰਹਾਉ ਇਹੋ ਮਿਰਤਕ ਮੜਾ ਸਰੀਰ ਹੈ ਸਭ ਜਗ ਜਿਤ ਰਾਮ ਨਾਮ ਨਹੀਂ ਵਸਿਆ ਰਾਮ ਨਾਮ ਗੁਰ ਉਦਕ ਚੁਆਇਆ ਫਿਰ ਹਰਿਆ ਹੋ ਆਰਸਿਆ ਮੈਂ ਨਿਰਖਤ ਨਿਰਕਤ ਸਰੀਰ ਸਭ ਖੋਜਿਆ ਇੱਕ ਗੁਰਮੁਖ ਚਲਤ ਦਿਖਾਇਆ ਬਾਹਰ ਖੋਜ ਮੁਏ ਸਭ ਸਾਖਤ ਹਰ ਗੁਰਮਤੀ ਘਰ ਪਾਇਆ ਦੀਨਾ ਦੀਨ ਦਿਆਲ ਭਏ ਹੈ ਜਿਉ ਕ੍ਰਿਸ਼ਨ ਬਿਦਰ ਘਰ ਆਇਆ ਮਿਲੇ ਉਸਦਾਮਾ ਭਾਵਨੀ ਧਾਰ ਸਭ ਕਿਸੇ ਆਗੇ ਦਾਲਦ ਪੰਜ ਸਮਾਇਆ ਰਾਮ ਨਾਮ ਕੀ ਪੈਜ ਵਡੇਰੀ ਮੇਰੇ ਠਾਕੁਰ ਆਪ ਰਖਾਈ ਜੇ ਸਭ ਸਾਖਤ ਕਰਹਿ ਵਿਖੀਲੀ ਇਕ ਰਤੀ ਤੇਲ ਨਾ ਘਟਾਈ ज्ञान की पुस्तक है रामनामा दह दिस शोभा पाई निंदक साक्त खाव ना सके तिल अपने घर लूकी लाई जन को जन मिल शोभा पावे गुण मह गुण परगासा मेरे ठाकुर के जन प्रीतम प्यारी जो होवे दासन दासा हापे जल अपरंपर करता ਆਪੀ ਮੇਲ ਮਲਾਵੇ ਨਾਨਕ ਗੁਰਮੁਖ ਸਹਿਜ ਮਲਾਈ ਜਿਉਂ ਜਲ ਜਲ ਹੈ ਸਮਾਵੇ ਬਸੰਤ ਮਹੱਲਾ ਪੰਜਵਾਂ ਘਰ ਪਹਿਲਾ ਦੋ ਤੁਕੀਆਂ ਇੱਕ ਓਅੰਕਾਰ ਸਤਗੁਰ ਪ੍ਰਸਾਦ ਸੁਣ ਸਾਖੀ ਮਨ ਜਪ ਪਿਆਰ ਅਜਾਮਲ ਉਦਰਿਆ ਕਹਿ ਏਕਬਾਰ ਵਾਲਮੀਕਾ ਹੋ ਆ ਸਾਧ ਸੰਗ ਤਰੂ ਕੋ ਮਿਲਿਆ ਹਰਨ ਸੰਗ ਤੇਰੇ ਸੰਤਾਂ ਜਾਚੋਂ ਚਰਨ ਰੇਣ ਲੈ ਮਸਤਕ ਲਾਵੂ ਕਰ ਕਿਰਪਾ ਦੇਨ ਰਹਾਉ ਗਨ ਕਾ ਉਦਰੀ ਹਰ ਕਹਿ ਤੂਤ ਗਜ ਇੰਦਰ ਧਾਇਓ ਹਰ ਕੀਓ ਮੁਖ ਵਿਪਰਸ ਦਾਮੇ ਦਾਲਦ ਪੰਜ ਰੇ ਮਨ ਤੂੰ ਪੀ ਪਜ ਗੋਬਿੰਦ ਬਦਕ ਉਧਾਰਿਓ ਖਮ ਪਰਹਾਰ ਕੁਬਜਾ ਉਦਰੀ ਅੰਗੁਸ਼ਟ ਧਾਰ ਬਿਦਰ ਉਧਾਰੇ ਉਦਾਸਤ ਭਾਇ ਹਰੇ ਮਨ ਤੂੰ ਪੀ ਹਰ ਤਿਆਇ ਪ੍ਰਹਿਲਾਦ ਰਖੀ ਹਰ ਪੈ ਜੀ ਆਪ ਬਸਤਰ ਸੀਨਤ ਦ੍ਰੋਪਤੀ ਰਖੀ ਲਾਜ ਜਿਨ ਜਿਨ ਸੇਵਿਆ ਅੰਤ ਬਾਰ ਹਰੇ ਮਨ ਸੇਵ ਤੂੰ ਪਰਹ ਪਾਰ ਧੰਨੈ ਸੇਵਿਆ ਬਾਲ ਬੁੱਧ ਤ੍ਰਿਲੋਚਨ ਗੁਰ ਮਿਲ ਭਈ ਸੇਧਾ ਦੇਣੀ ਕੋ ਗੁਰ ਕੀਓ ਪ੍ਰਗਾਸ ਹਰੀ ਮਨ ਤੂੰ ਪੀ ਹੋਏ ਦਾਸ ਜੈ ਦੇਵ त्यागਿਓ ਅਹਮੇਵ ਨਾਈ ਉਦਰੇ ਹੋ ਸੈਨ ਸੇਵ ਮਨ ਦੀਗ ਨਾ ਡੋਲੇ ਕਹੂੰ ਜਾਈ ਮਨ ਤੂੰ ਪੀ ਤਰਸਹਿ ਸਰਨ ਪਾਈ ਜੇਹ ਅਨਗਰਹੋ ਠਾਕਰ ਕੀਓ ਆਪ ਸੀਤਲੀਨੇ ਭਗਤ ਰਾਖ ਤਿਨ ਕਾ ਗੁਣ ਅਵਗੁਣ ਨਾ ਵਿਚਾਰਿਓ ਕੋਇ ਇਹ ਵਿਦ ਦੇਖ ਮਨ ਲੱਗਾ ਸੇਵ ਕਬੀਰ ਧਿਆਇਓ ਏਕ ਰੰਗ ਨਾਮਦੇਵ ਹਰ ਜਿਉ ਬਸਹਿ ਸੰਗ ਰਵਦਾਸ ਧਿਆਇ ਪ੍ਰਭ ਅਨੂਪ ਗੁਰੂ ਨਾਨਕ ਦੇਵ ਗੋਵਿੰਦ ਰੂਪ ਬਸੰਤ ਮਹਿਲਾ ਪੰਜਵਾਂ ਅਨਕ ਜਨਮ ਭ੍ਰਮੇ ਜੋ ਨਮਾਹਿ ਹਰ ਸਿਮਰਨ ਬਿਨ ਨਰਕ ਪਾਹਿ ਭਗਤ ਬਿਹੂ ਨਾ ਖੰਡ ਖੰਡ ਬਿਨ ਬੂਜੇ ਜਮ ਦੇਤ ਡੰਡ गोविंद भज ओ मेरे सदा मीत साथ शब्द कर सदा प्रीत रहाऊ संतोष ना आवत कहूं काज तुम्हं बादर सब माया साज पाप करंतो नह संगाई बिकका माता आवै जाई हौ हौ करत बदे बेकार मोह लोभ डुबो संसार काम क्रोध मन वास किया ਸੁਪਨਾ ਨਾਮ ਨਾ ਹਰ ਲੀਆ ਕਬਹੀ ਰਾਜਾ ਕਬ ਮੰਗਣ ਹਾਰ ਦੂਖ ਸੂਖ ਬਾਧੋ ਸੰਸਾਰ ਮਨ ਉਹ ਧਰਮ ਕਾ ਸਾਜ ਨਹੀਂ ਪਾਪ ਬੰਦਨ ਨਿਤ ਭਉਤ ਜਾਹੇ ਈਠ ਮੀਤ ਕੋ ਸਖਾ ਨਹੀਂ ਆਪ ਬੀਜ ਆਪੇ ਹੀ ਖਾਹੇ ਜਾ ਕ ਕੀਨੈ ਹੋਤ ਬਕਾਰ ਸੇ ਛੋੜ ਚੱਲਿਆ ਖਿਨ ਮਹਿ ਗਵਾਰ माया मोहि बहु ਭਰਮਿਆ ਕਿਰਤ ਰੀਖ ਕਰ ਕਰਮਿਆ ਕਰਨਹਾਰ ਅਲਿਪਤ ਆਪ ਨਹੀਂ ਲੇਪ ਪ੍ਰਭ ਪੁੰਨ ਪਾਪ ਰਾਖ લે ਹੋ ਗੋਬਿੰਦ ਦਇਆਲ ਤੇਰੀ ਸਰਨ ਪੂਰਨ ਕਰਪਾਲ ਤੁਝ ਬਿਨ ਦੂਜਾ ਨਹੀਂ ਥਾਉ ਕਰ ਕਿਰਪਾ ਪ੍ਰਭ ਦੇਹੁ ਨਾਉ ਤੂੰ ਕਰਤਾ ਤੂੰ ਕਰਨਹਾਰ ਤੋਂ ਉਚਾ ਤੂੰ ਬਹੁ ਅਪਾਰ ਕਰ ਕਿਰਪਾ ਲੜ ਲੇ ਹੋ ਲਾਈ ਨਾਨਕ ਦਾਸ ਪ੍ਰਭ ਕੀ ਸਰਣਾਏ ਬਸੰਤ ਕੀ ਵਾਰ ਮਹਲ ਪੰਜਵਾਂ ਇੱਕ ਓੰਕਾਰ ਸਤਿਗੁਰ ਪ੍ਰਸਾਦ ਹਰ ਕਾ ਨਾਮ ਧਿਆਇ ਕੈ ਹੋ ਹੋ ਹਰਿਆ ਭਾਈ ਕਰਮਲ ਖੰਤੈ ਪਾਈਐ ਇਹ ਰੁੱਤ ਸੁਹਾਈ ਵਣ ਤ੍ਰਿਣ ਤਰੇ ਪਵਣ ਮੋਲਿਆ ਅੰਮ੍ਰਿਤ ਫਲ ਪਾਈ ਮਿਲ ਸਾਧੂ ਸੁਖੀ ਉਪਜੈ ਲੱਥੀ ਸਭ ਛਾਈ ਨਾਨਕ ਸਿਮਰੈ ਏਕ ਨਾਮ ਫਿਰ ਬਹੁੜ ਨਾ ਧਾਈ ਪੰਜੇ ਬੱਦੇ ਮਹਾਬਲੀ ਕਰ ਸੱਚਾ ਢੋਆ ਆਪਣੇ ਚਰਨ ਜਪਾਇਨ ਵਿੱਚ ਦਇਓ ਖੜਵਾ ਰੋਗ ਸੋਗ ਸਭ ਮਿਟ ਗਏ ਨਿਤ ਨਵਾਂ ਨਰਵਾ ਦਿਨ ਰਹਿਣ ਨਾਮ ਧਿਆਇਦਾ ਫਿਰ ਪਾਏ ਨਾ ਮੋਆ ਜਿਸ ਤੇ ਉਪਜਿਆ ਨਾਨਕਾ ਸੋਈ ਫਿਰ ਹੋਆ ਕਿਥੋਂ ਉਪਜੈ ਕਹਿ ਰਹਿ ਕਹਿ ਮਾਹੀ ਸਮਾਵੇ ਜੀ ਜੰਤ ਸਭ ਖਸਮ ਕੇ ਕੌਣ ਕੀਮਤ ਪਾਵੇ ਕਹਿਨ ਧਿਆਨ ਸੁਣ ਮਨੇਤਾ ਸੇ ਭਗਤ ਸੁਹਾਵੇ ਅਗਮ ਅਗੋਚਰ ਸਾਹਿਬੋ ਦੂਸਰ ਲਵੇ ਨਾ ਲਾਵੇ ਸੱਚ ਪੂਰੈ ਗੁਰ ਉਪਦੇਸਿਆ ਨਾਨਕ ਸੁਣਾਵੇ ਬਸੰਤ ਬਾਣੀ ਭਗਤਾਂ ਕੀ ਕਬੀਰ ਜੀ ਘਰ ਪਹਿਲਾ ਇੱਕ ਓ ਅੰਕਾਰ ਸਤਗੁਰ ਪ੍ਰਸਾਦ ਮੌਲੀ ਧਰਤੀ ਮੌਲਿਆ ਆਕਾਸ ਘਟ ਘਟ ਮੌਲਿਆ ਆਤਮ ਪਰਗਾਸ ਰਾਜਾ RAM ਮੌਲਿਆ ਅਨਤ ਭਾਈ ਜਹ ਦੇਖੋ ਤੈ ਰਹਿਆ ਸਮਾਈ ਰਹਾਉ ਦੁਤੀਆ ਮੌਲੇ ਚਾਰ ਬੇਦ ਸਿਮਰਤ ਮੌਲੀ ਸਿਉ ਕਤੇਬ ਸੰਕਰ ਮੌਲੀ ਉਹ ਜੋਗ ਧਿਆਨ ਕਬੀਰ ਕੋ ਸਵਾਮੀ ਸਬਸਮਾਨ ਪੰਡਤ ਜਨਮਾਤੇ ਪੜ ਪੁਰਾਨ ਜੋਗੀ ਮਾਤੇ ਜੋਗ ਧਿਆਨ ਸੰਿਆਸੀ ਮਾਤੇ ਅਹਮੇਵ ਤਪਸੀ ਮਾਤੇ ਤਪ ਕੈ ਭੇਵ ਸਭ ਮਦ ਮਾਤੇ ਕੋ ਨਾ ਜਾਗ ਸੰਗਹੀ ਚੋਰ ਕਰਮੁਸਨ ਲਾਗ ਰਹਾਉ ਜਾਗੈ ਸੁਖ ਦੇਉ ਅਰ ਅਕੂਰ ਹਨਮੰਤ ਜਾਗੈ ਤਰ ਲੰਕੂਰ ਸੰਕਰ ਜਾਗੈ ਚਰਨ ਸੇਵ ਕਲ ਜਾਗੇ ਨਾਮਾ ਜੈ ਦੇਵ ਜਾਗਤ ਸੋਵਤ ਬਹੁ ਪ੍ਰਕਾਰ ਗੁਰਮੁਖ ਜਾਗੈ ਸੋਈ ਸਾਰ ਇਸ ਦੇਹੀ ਕੇ ਅਦਕ ਕਾਮ ਕਹ ਕਬੀਰ ਪਜ ਰਾਮ ਨਾਮ ਜੋਏ ਖਸਮ ਹੈ ਜਾਇਆ ਪੂਤ ਬਾਪ ਖੇਲਾਇਆ ਬਿਨ ਸਰਵਨਾ ਖੀਰ ਪਿਲਾਇਆ ਦੇਖੋ ਲੋਗਾ ਕਲ ਕੋ ਭਾਉ ਸੁਤਮ ਕਲਾਈ ਆਪਣੀ ਮਾਉ ਰਹਾਉ ਪਗਾ ਬਿਨ ਹੁਰੀਆ ਮਾਰਤਾ ਬਦਨੈ ਬਿਨ ਖਿਰ ਖਿਰ ਹਾਸਤਾ ਨਿੰਦਰਾ ਬਿਨ ਨਰ ਪੈ ਸੋਵੇ ਬਿਨ ਬਾਸਨ ਖੀਰ ਬਲੂਐ ਬਿਨੇ ਹਸਤਨ ਗਉ ਨਵੇਰੀ ਪੈ ਦੇ ਬਿਨ ਬਾਟ ਕਨੇਰੀ ਬਿਨ ਸਤਗੁਰ ਬਾਟ ਨਾ ਪਾਈ ਕਹੋ ਕਬੀਰ ਸਮਝਾਈ ਪ੍ਰਹਿਲਾਦ ਪਠਾਏ ਪਨ ਸਾਲ ਸੰਗ ਸਖਾ ਬੋ ਲੀਏ ਬਾਲ ਮੋਕੋ ਕਹਾ ਪੜਾਵ ਸਿਆਲ ਜਾਲ ਮੇਰੀ ਪਟੀਆਂ ਲਿਖ ਦੇ ਹੋ ਸ੍ਰੀ ਗੋਪਾਲ ਨਹੀਂ ਛੋਡੋ ਰੇ ਬਾਬਾ ਰਾਮ ਨਾਮ ਮੇਰੋ ਔਰ ਪੜਨ ਸਿਓ ਨਹੀਂ ਕਾਮ ਰਹਾਉ ਸੰਡੈ ਮਰਕੈ ਕਹਿਉ ਜਾਏ ਪ੍ਰਹਿਲਾਦ ਬਲਾਏ ਬੇਗ ਧਾਏ ਤੂੰ ਰਾਮ ਕਹਿਨ ਕੀ ਛੋਡ ਬਾਨ ਤੁਝ ਤੁਰਤ ਛਡਾਉ ਮੇਰੋ ਕਹਿਉ ਮਾਨ ਮੋਕੋ ਕਹਾਂ ਸਤਾਵਹੁ ਬਾਰ ਬਾਰ ਪ੍ਰਭ ਜਲ ਤਲ ਘਿਰ ਕੀਏ ਪਹਾੜ ਇਕ ਰਾਮ ਨਾ ਛੋਡਉ ਗੁਰਹਿਗਾਰ ਮੋਕੋ ਕਾਲ ਜਾਰ ਭਾਵੈ ਮਾਰ ਡਾਰ ਕਾਡ ਖੜਗ ਕੋ ਪਿਓ ਰਸਾਈ तुजे राख न हारू मोहे बताइ प्रब थंभ ते निकसे कै बिसथार हरणाख शिषे देओ नख बेदार ओए परम पुर्ख देवाद देव भगत हेत नरसिंह पीव कह कबीर को लखै ना पार प्रहलाद उधारी अनक बार इस तन मन मधे मदन चोर जिन ज्ञान रत्न हिरलीन मोर ਮੈਂ ਅਨਾਥ ਪ੍ਰਭ ਕਹੋਂ ਕਾਹੀ ਕੋ ਕੋ ਨਾ ਬੇਗੂਤੋ ਮੈਂ ਕੋ ਆਹੀ ਮਾਡੋ ਡਾਰਨ ਦੁਖ ਸਹਿਓ ਨਾ ਜਾਏ ਮੇਰੋ ਚਪਲ ਬੁੱਧ ਸਿਓ ਕਹਾਂ ਬਸਾਏ ਰਹਾਉ ਸਨਕ ਸੁਨੰਦਨ ਸਿਵ ਸੁਕਾਦ 나ਭ ਕਮਲ ਜਾਨੇ ਬ੍ਰਹਮਾਦ ਕਬ ਜਨ ਜੋਗੀ ਜਟਾ ਧਾਰ ਸਭ ਆਪਨ ਅਉਸਰ ਚੱਲੇ ਸਾਰ ਤੂੰ ਅਥਾਹ ਮੋਹਿ ਥਾ ਨਹੀਂ ਪ੍ਰਵਦੀਨਾ 나ਥ ਦੁਖ ਕਹਉ ਕਾਹੀ ਮੋਹਰੋ ਜਨਮ ਮਰਨ ਦੁਖ ਆਥ ਧੀਰ ਸੁਖ ਸਾਗਰ ਗੁਨ ਰਉ ਕਬੀਰ ਨਾਇਕ ਏਕ ਬਨਜਾਰੇ ਪਾਂਚ ਵਰਦ 25 ਸਖ ਸੰਗ ਕਾਚ ਨੌ ਬਹੀਆ 10 ਗੋਨ ਆਹੀ ਕਸਨ ਬਹਤਰ ਲਾਗੀ ਤਾਹੀ ਮੋਹਿ ਐਸੀ ਬਨਜ ਸਿਓ ਨਹੀਂ ਨਿਕਾਜ ਜੇ ਘਟੈ ਮੂਲ ਨਿਤ ਵਧੈ ਵਿਆਜ ਰਹਾਉ ਸਾਤ ਸੂਤ ਮਿਲ ਬਨਜਕੀਨ ਕਰਮ ਭਾਵਨੀ ਸੰਗਲੀਨ ਤੀਨ ਜਗਾਤੀ ਕਰਤ ਰਾਰ ਚਲੋ ਬਨਜਾਰਾ ਹਾਥ ਝਾਰ ਪੂੰਜੀ ਹੈ ਰਾਣੀ ਬਨਜ ਟੂਟ ਦਹਿ ਦਿਸ ਟਾਂਡੋ ਗयो ਫੂਟ ਕਹਿ ਕਬੀਰ ਮਨ ਸਰਸੀ ਕਾਜ ਸਹਿਜ ਸਮਾਨ ਨੂੰ ਤਾਂ ਪਰਮ ਪਾਜ ਬਸੰਤ ਹਿੰਡੋਲ